ਕੋਈ ਹੈ ਕਿ ਆਪਣੇ ਸੱਤ ਛੇਦਰੀਕ ਨੂੰ ਕਿਸ਼ਨ ਥਾਪਾ ਨਾਮ ਦਾ ਇੱਕ ਨੜਕਾ ਹੈਗਾ 20 ਸਾਲ ਦਾ ਉਹ ਆਪਣੇ ਆਪਣੀ ਦੋਸਤਾਂ ਦੇ ਨਾਲ ক্রিকেট ਖੇਡ ਰਿਆ ਸੀਗਾ ਜਿਹਨਾਂ ਦਾ ਮਾਰਕੂ ਪਹਿਲਾਂ ਲੜਾਈ ਸੀਗੀ ਇਹ ਚਾਰ ਜਣੇ ਹੈਗੇ ਇਹਨਾਂ ਦੇ ਰਾਜੀਵ ਰਾਣਾ ਲਲਤ ਵਰਤ ਲਲਤ ਸ਼ਰਮਾ ਮੁਹੰਮਦ ਜਗਤ ਖਾਨ ਐਂਡ ਚੌਥਾ ਸੀ ਸ਼ਿਮੂ ਰਾਜ ਇਹਨਾਂ ਇਹਨਾਂ ਅਰਧਾ ਜਾਨੇ ਹੋਰ ਵੀ ਉਹਦੇ ਨਾਮ ਨੂੰ ਜਿਹੜੇ ਨਿਰਦੋਸ਼ ਨਾਲ ਹੁੰਦੇ ਆਗੇ ਉਹਨਾਂ ਦਾ ਬੰਨੇ ਜਾ ਬੰਨੇ ਸਾਹਮਣੇ ਆਉਂਗੇ ਪਛਾਣ ਹੋ ਜਾਣਗੇ ਇਹਨਾਂ ਦਾ ਜਦੋਂ ਕਰਕੇ ਖੀੜ ਦੇ ਛੀੜ ਦੇ ਇਹਨਾਂ ਦਾ ਪੁਸਤਕਾ ਰਾਹ ਹੋ ਗਿਆ ਇਹਨਾਂ ਨੇ ਆ ਜਿਹੜੇ ਹਜ਼ਾਰ ਬੰਦ ਦਿਖਾ ਰਿਹਾ ਜਿਵੇਂ ਇੱਕ ਸਾਈਕਲ ਦੀ ਗਰਾਰੀ ਜਿਹੜੀ ਰੀਜਨਲ ਸੈਕਿਉਰਿਟੀ ਤੋਂ ਬੋਲਦਾ ਹੁੰਦਾ ਇਹ ਅੱਧੀ ਵੱਟੀ ਹੋਈ ਆ ਇਹਦੇ ਨਾਲ ਤੇ ਦੂਜੇ ਜਿਹੜੀ ਅੱਧੀ ਗਰਾਰੀ ਆ ਉਹਦੇ ਨਾਲ ਹੀ ਇਹ 1000 ਹਜ਼ਾਰ ਵਧਿਆ ਹੋਇਆ ਹੈ ਇਹਨਾਂ ਇਹ ਸਨਸਾਰ ਲੈਣਾ ਇਸ ਕਿਸਮ ਦੇ ਬਾਕੀਤੇ ਔਰ ਇਹਦੇ ਮੌਕੇ ਦੇ ਕਾਫੀ ਕੰਮੀ ਰੂਜ ਗੀਆਂ ਹੋ ਗਿਆ ਇਹਨੂੰ ਬਾਅਦ ਚ ਹਸਪੀਟਲ ਲੈ ਕੇ ਗਏ ਤੇ ਉੱਥੇ ਜਾ ਕੇ ਡਾਕਟਰ ਜਿੰਨਾ ਕਿ ਇਲਾਜ ਕਰ ਸਕਦੇ ਕਿਤਾ ਬਟੇ ਨਹੀਂ ਡੈਥ ਹੋ ਗਈ ਸਾਡੀ ਐਸਟੀਓ 6 ਨੰਬਰ ਤੇ ਜਿਹੜੇ ਸਾਡੇ ਸ਼ੇਰਪੁਰ ਚਾਰਜ ਨੇ ਇਹਨਾਂ ਨੇ ਮੇਨਟ ਕੀਤੇ ਔਰ ਥੋੜੇ ਜਿਲੇ ਔਰ ਸੇਮ ਡੇ ਕ ਕੱਢ ਕੱਢ ਦੇ ਵਿੱਚ ਇਹਨਾਂ ਨੇ ਕਾਲੀ ਐਫ ਆਈ ਆਰ ਹੋਈ ਔਰ ਕੱਢ ਕੱਢ ਦੇ ਵਿੱਚ ਇਹਨਾਂ ਨੇ ਰਾਜੂ ਰਾਣਾ ਤੇ ਲਲਿਤ ਸ਼ਰਮਾ ਦੋਨਾਂ ਨੂੰ ਕਾਮਯਾਬ ਗ੍ਰਿਫਤਾਰ ਕਰਜ ਕਾਮਯਾਬੀ ਹਾਸਲ ਕਰ ਲਈ ਆ ਦੋ ਜਣੇ ਬਾਈ ਨੇ ਅਰੈਸਟ ਹੋਣੇ ਬਾਕੀ ਰਹਿ ਗਏ ਨੇ ਜਿਨ੍ਹਾਂ ਦੇ ਇੱਕ ਦਾ ਨਾਮ ਹੈ ਸ਼ਿਵਮਨ ਰਾਜਪੂਤ ਦੂਜਾ ਹੈਗਾ ਮਹਮਨਜਾਬ ਇਜ਼ਗਾਨ ਇਹ ਸਾਰੇ ਜਿਹੜਾ ਐਪੀਸੋਡ ਆ ਇਹਦਾ ਮੇਨ ਜਿਹੜਾ ਕਿੰਗਪਿੰਗ ਜਾਂ ਪਲੈਨਰ ਲਾਦੀਏ ਮਹਮਨਜਾਬ ਖਾਨ ਆ ਉਹਨਾਂ ਹੀ ਇਹ ਸਾਰੀ ਛਾਪ ਰਹੀ ਸੀ ਇਹਦੇ ਵਿਸ਼ੇਕ ਦੀ ਵਜ੍ਹਾ ਰਿੰਦਿਸ਼ ਕਹਿ ਸਕਦੇ ਆ ਨਲਦ ਸ਼ਰਮਾ ਨੂੰ ਮੁਹੰਮਦ ਜਬਰਖਾਨ ਨੇ ਕਿਤੇ ਕੋਈ ਖੂਬ ਮਾਨਿਪੂਲੀ ਕਰਦੇ ਕੋਈ ਦੇਖ ਲਿਆ ਸੀਗਾ ਉਹ ਨਲਦ ਸ਼ਰਮਾ ਇਸ ਗੱਲ ਦੀ ਜਿਹੜਾ ਮੁੰਡਾ ਕਿਸ਼ਨ ਥੰਪਾਇਆ ਇਹ ਇਹਨੂੰ ਵੱਡੀ ਗੁੱਡੀ ਬਾਤ ਕਰਦੇ ਦੇਖ ਲਿਆ ਸੀ ਕਿ ਆਪਣੇ ਇਹਨੂੰ ਨਲਦ ਸ਼ਰਮਾ ਨੇ ਉਹ ਨਲਦ ਸ਼ਰਮਾ ਨੇ ਇਹ ਕਹਿ ਰਿਹਾ ਸੀ ਕਿ ਜੇ ਇਹਨੂੰ ਦੱਸੇਗਾ ਤਾਂ ਨੁਕਸਾਨ ਹੋਊਗਾ ਬੋਲੀਵੁੱਡ ਇਹਨੇ ਟਕਰਾਰ ਵਾਧੀ ਗਈ ਤੇ ਜਦੋਂ ਜਦੋਂ ਹੋਇਆ ਕਿ ਅਖੀਰ ਨੂੰ ਜਦੋਂ ਗੱਲ ਇਹ ਕਿਹੜੀ ਲੋਕਾਂ ਨੂੰ ਫਾਇਰ ਕੀਤਾ ਲક્ષਿਤ ਨਹੀਂ ਉਹ ਲੱਗਿਆ ਕਿ ਸ਼ਾਇਦ ਇਹਨੇ ਇਹੀ ਗੱਲ ਲੋਕਾਂ ਨੂੰ ਭੁਲਾਈ ਆ ਕੋਈ ਸੀ ਰੰਜਿਸ਼ ਚੱਲਦੇ ਆ ਜਾਂ ਖੇਡ ਦੇ ਦੌਰਾਨ ਇਹਨਾਂ ਨੇ ਇਸ ਮੁੰਡੇ ਦਾ ਮਰਡਰ ਕਰਤਾ ਕਤਲ ਦਾ ਕਦਮ ਤਾਂ ਦੰਦ ਰੂਪ ਕਿਹਾ ਵਾ ਦੋ ਜਣਿਆਂ ਦੀ ਅਰੈਸਟ ਹੈਗੀ ਆ ਜੀ ਬਾਕੀਆਂ ਦੀ ਅਰੈਸਟੀ ਦੀ ਰੀਡ ਕੀਤੀ ਜਾ ਰਹੀ ਆ ਬਹੁਤ ਵਧੀਆ ਸ਼ਲਾਘਾ ਜੋ ਕੰਮ ਕੀਤਾ ਜੀ ਇਸ ਸਿਚੁਏਸ਼ਨ ਦੀ ਟੀਮ ਨੇ ਚੌਕੀ ਚਾਰਜ ਨੇ ਜਿਹੜੇ ਇਨਮ ਹੁੰਦੇ ਨੇ ਇਸ ਇਸ ਤੋਂ ਇਲਾਵਾ ਦੋ ਹੋਰ ਦਾ ਨਾਲ ਸੱਤਾ ਮਾਰੀਆਂ ਸੀਗੀਆਂ ਉਹਦੇ ਜ਼ਿਆਦਾਤਰ ਮੁੰਡੇ ਦੇ 6 ਤੋਂ 8 ਦਾ ਸੱਟਾ ਹੈਗੀਆਂ ਨੇ ਉਹਦਾ ਜੇ ਪੋਸਟਮਾਨ ਹੋ ਗਿਆ ਅਜੇ ਅਜੇ ਸਸਕਾਰ ਹੋਣ ਦੀ ਆਸ ਹੈ ਨਹੀਂ ਆ ਉਹਦੇ ਘਰ ਦੇ ਆ ਗਏ ਨਹੀਂ ਆ ਦਾ ਵੀ ਬਰਾਬਰ ਹੋ ਗਏ ਨੇ ਜਿਨ੍ਹਾਂ ਨੇ ਉਹ ਵੱਡਿਆਂ ਨੂੰ ਬੜੇ ਬੁਰੀ